ਆਪਣੀ ਮਾਂ ਸਿਹਤ ਬਹੁਤ ਖਰਾਬ ਸੀ। ਮੈਂ ਦੋ ਘਰਾਂ ਦਾ ਝਾੜੂ ਪੋਚਾ ਤੇ ਬਰਤਨ ਸਾਫ਼ ਕਰਕੇ ਘਰ ਨੂੰ ਵਾਪਸ ਆ ਰਹੀ ਸੀ। ਗਰਮੀ ਵੀ ਬਹੁਤ ਜ਼ਿਆਦਾ ਸੀ। ਮਨ ਕਰੇ ਕਿ ਬਸ ਇੱਥੇ ਹੀ ਰਾਹ ਵਿੱਚ ਬੈਠ ਜਾਵਾਂ, ਪਰ ਡਿੱਗਦੀ ਢਹਿੰਦੀ ਮੈਂ ਆਪਣੇ ਕਿਰਾਏ ਵਾਲੇ ਘਰ ਜਾਣ ਦੀ ਬਜਾਏ ਆਪਣੇ ਵੱਡੇ ਪੁੱਤ ਦੇ ਘਰ ਚਲੀ ਗਈ, ਜੋ ਕਿ ਮੇਰਾ ਆਪਣਾ ਘਰ ਸੀ, ਜੋ ਇੱਕ ਇੱਕ ਪਾਈ ਜੋੜ ਕੇ ਮੈਂ ਤੇ ਇਹਨਾਂ ਦੇ ਬਾਪੂ ਨੇ ਬਣਾਇਆ ਸੀ। ਤੇ ਹੁਣ ਮੈਂ ਕਿਰਾਏ ਤੇ ਰਹਿ ਰਹੀ ਸੀ ਕਿ ਛੋਟੇ ਪੁੱਤ ਦੇ ਐਕਸੀਡੈਂਟ ਹੋਣ ਕਾਰਨ ਉਹ ਮੰਜੇ ਤੇ ਪਿਆ ਸੀ ਤੇ ਵੱਡੇ ਪੁੱਤ ਤੇ ਨੂੰਹ ਨੇ ਉਸ ਨੂੰ ਸੰਭਾਲਣ ਤੋਂ ਨਾ ਕਰਦਿਆਂ ਉਸ ਨੂੰ ਲੈ ਕੇ ਕਿਸੇ ਹੋਰ ਥਾਂ ਜਾਣ ਨੂੰ ਕਹਿ ਦਿੱਤਾ ਸੀ ਤੇ ਇਹ ਘਰ ਇਹਨਾਂ ਦੇ ਬਾਪੂ ਨੇ ਵੱਡੇ ਪੁੱਤ ਦੇ ਨਾਮ ਕਰਾ ਦਿੱਤਾ। ਪੈਰ ਵਿੱਚ ਪਾਈ ਚੱਪਲ ਦੀ ਬੱਦਰੀ, ਜੋ ਕਿ ਸੇਬੇ ਨਾਲ ਬੰਨ੍ਹੀ ਸੀ, ਅੰਗੂਠੇ ਨੂੰ ਖਾਈ ਜਾ ਰਹੀ ਸੀ। ਜਦੋਂ ਵੱਡੇ ਦੇ ਘਰ ਵੜੀ ਤਾਂ ਜੋ ਕੂਲਰ ਅੱਗੇ ਬੈਠੀ ਆਪਣੀ ਪੋਤੀ ਨੂੰ ਦੇਖ ਮੈਂ ਮੰਜੇ ਤੇ ਬਹਿੰਦਿਆਂ ਕਿਹਾ ਕਿ ਨੀ ਧੀਏ, ਜਾ ਜਾ ਕੇ ਠੰਡਾ ਪਾਣੀ ਦੇ, ਨਾਲੇ ਜੇ ਰੋਟੀ ਪਈ ਆ ਤਾਂ ਦੋ ਧਰ ਲਿਆ ਪਲੇਟ ਵਿੱਚ। ਮੈਂ ਆਪਣਾ ਮੂੰਹ ਚੁੰਨੀ ਨਾਲ ਪੂੰਝਦਿਆਂ ਕਿਹਾ, ਪਰ ਕੁੜੀ ਨੇ ਉੱਥੇ ਬੈਠਿਆਂ ਹੀ ਆਪਣੀ ਮਾਂ ਨੂੰ ਆਵਾਜ਼ ਦਿੰਦਿਆਂ ਕਿਹਾ, ਮੰਮੀ, ਦਾਦੀ ਆਈ ਆ, ਉਹ ਕਹਿੰਦੀ ਕੋਈ ਰੋਟੀ ਹੈਗੀ ਤਾਂ ਦੇ ਦਿਓ, ਉਹਨੇ ਖਾਣੀ ਆ, ਨਾਲੇ ਠੰਡਾ ਪਾਣੀ ਦੇ ਜਾਓ ਆ ਕੇ। ਤਾਂ ਅੱਗੋਂ ਨੂੰਹ ਦੀ ਆਵਾਜ਼ ਆਈ, ਰੋਟੀ ਕਿੱਥੇ ਆ? ਮੈਂ ਤਾਂ ਓਨੀਆਂ ਹੀ ਲਾਈਆਂ ਸੀ ਜਿੰਨੀਆਂ ਤੁਸੀਂ ਖਾ ਲਈਆਂ ਨੇ, ਹੁਣ ਹੈ ਨਹੀਂ। ਕਹਿ ਦੇ ਨਾਲੇ ਵਾਟਰ ਕੂਲਰ ਵਿੱਚ ਬਰਫ਼ ਨਹੀਂ ਪਾਈ, ਠੰਡਾ ਪਾਣੀ ਵੀ ਨਹੀਂ ਹੋਣਾ। ਨਾਲੇ ਇਹਨੂੰ ਕਹਿ ਜਿੱਥੇ ਕੰਮ ਕਰਦੀ ਐ ਉੱਥੇ ਨਹੀਂ ਖਾਧੀ ਰੋਟੀ ਤੇ ਪਾਣੀ ਨਹੀਂ ਦਿੱਤਾ ਉਹਨਾਂ ਨੇ। ਇਹ ਸੁਣਨ ਸਾਰ ਮੇਰਾ ਕਾਲਜਾ ਵਲੂੰਧਰਿਆ ਗਿਆ। ਮੈਂ ਵਾਹਿਗੁਰੂ ਵਾਹਿਗੁਰੂ ਕਰਦੀ ਉੱਠ ਕੇ ਪੁੱਛਿਆ, ਤੇਰਾ ਪਿਓ ਕਿੱਥੇ ਗਿਆ ਧੀਏ? ਤਾਂ ਉਹ ਕਹਿੰਦੀ, ਅੱਜ ਲੰਗਰ ਲਾਉਣਾ ਉਹਨਾਂ ਨੇ, ਝੰਡਾ ਨਾ ਅੱਜ ਮਾਤਾ ਦਾ, ਇਸ ਲਈ ਪੂੜੀਆਂ ਛੋਲਿਆਂ ਦਾ ਲੰਗਰ ਲਾਉਣਾ ਪਾਪੇ ਹੋਰਾਂ ਨੇ, ਨਾਲੇ ਪਾਪਾ ਮਾਤਾ ਦੇ ਜਾ ਕੇ ਆਇਆ ਨਾ, ਤਾਂ ਕਰਕੇ। ਮੈਂ ਮਨ ਵਿੱਚ ਸੋਚਿਆ, ਉਹ ਭੈੜਿਆ, ਕਿਹੜੀ ਮਾਤਾ ਨੂੰ ਖੁਸ਼ ਕਰਦਾ ਫਿਰਦਾ, ਤੇਰੀ ਆਪਣੀ ਮਾਤਾ ਰੋਟੀ ਪਾਣੀ ਤੋਂ ਤਰਸਦੀ ਫਿਰਦੀ ਐ, ਲੋਕਾਂ ਦੇ ਭਾਂਡੇ ਮਾਂਜਦੀ ਪੋਚੇ ਲਾਉਂਦੀ ਫਿਰਦੀ ਐ, ਆਪਣੇ ਘਰ ਹੋਣ ਦੇ ਬਾਵਜੂਦ ਕਿਰਾਇਆਂ ਤੇ ਧੱਕੇ ਖਾਂਦੀ ਫਿਰਦੀ ਐ। ਚੱਲ ਮਨਾ, ਆਪਣੇ ਹੱਥੀਂ ਪਕਾ ਕੇ ਖਾ। ਇੱਥੇ ਢਿੱਡੋਂ ਜੰਮਣ ਵਾਲੇ ਆਪਣੀਆਂ ਮਾਵਾਂ ਨੂੰ ਨਹੀਂ, ਹੋਰਨਾਂ ਨੂੰ ਖੁਸ਼ ਕਰਦੇ ਨੇ।
ਇਸ ਕਹਾਣੀ ਦਾ ਮਕਸਦ ਕਿਸੇ ਵੀ ਧਰਮ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਸੰਦੇਸ਼ ਦੇਣਾ ਹੈ ਕਿ ਸਾਨੂੰ ਆਪਣੀ ਮਾਂ ਦੀ ਕਦਰ ਕਰਨੀ ਚਾਹੀਦੀ ਹੈ, ਜਿਸ ਨੇ ਜਨਮ ਦਿੱਤਾ। ਮਾਂ ਰੱਬ ਦਾ ਦੂਜਾ ਰੂਪ ਹੈ। ਜੇ ਘਰੇ ਮਾਂ ਹੀ ਭੁੱਖੀ ਹੈ ਤਾਂ ਦਾਨ ਕਰਨ ਦਾ ਵੀ ਕੋਈ ਫਾਇਦਾ ਨਹੀਂ। ਇਹ ਤੁਹਾਨੂੰ ਛੋਟੀ ਜਿਹੀ ਰਚਨਾ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹ ਰਚਨਾ ਰਵਿੰਦਰ ਸਿੰਘ ਹੈਪੀ ਫਰੀਦਕੋਟੀਆ ਵੀਰ ਵੱਲੋਂ ਲਿਖੀ ਗਈ ਹੈ।